ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਤੁੰਬੜਭੰਨ ਦੇ ਵਿੱਚ। ਤੁੰਬੜਭੰਨ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਆਖਰੀ ਪਿੰਡ ਆ, ਤੇ ਇਹਦੋਂ ਗਾਂਹ ਜਿਹੜੀ ਹੱਦ ਆ ਉਹ ਫਿੱਡੇ ਕਲਾਂ ਜਾ ਕੇ ਜਿਹੜੀ ਖਤਮ ਹੋ ਜਾਣੀ ਫਿਰੋਜ਼ਪੁਰ ਜ਼ਿਲ੍ਹੇ ਦੀ, ਤੇ ਉਦੋਂ ਗਾਂਹ ਮੋਗੇ ਜ਼ਿਲ੍ਹੇ ਦੇ ਪਿੰਡ ਲੱਗ ਜਾਂਦੇ। ਤੁੰਬੜ ਭੰਨ ਤੇ ਫਿੱਡਿਆਂ ਦਾ ਜਿਹੜਾ ਚੌਰਸਤਾ ਵਾ ਉਹ ਵੱਡੇ ਹਾਈਵੇ ਦੇ ਉੱਤੇ ਆਉਂਦਾ ਵਾ। ਜਦੋਂ ਤੁਸੀਂ ਮੁੱਦਕੀ ਵਾਲੇ ਪਾਸਿਓਂ ਤਲਵੰਡੀ ਭਾਈ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਮਿੱਤਰੋ ਸੈਂਟਰ ਦੇ ਵਿਚਾਲੇ ਜਿਹੜਾ ਫਿੱਡਿਆਂ ਵਾਲੀ ਡਰੇਨ ਲੰਘਦੇ ਆ ਸਾਰ ਚਰਸਤਾ ਪੈਂਦਾ ਵਾ, ਜਿੱਥੇ ਢਾਬਾ ਬਣਿਆ ਹੋਇਆ ਨਵਾਂ, ਉਸ ਢਾਬੇ ਦੇ ਕੋਲੇ ਬਾਈ ਹੁਣਿਆਂ ਦਾ ਸਿੱਧੀ ਸੜਕ ਆ ਗਏ। ਬਾ ਪਿੰਡ ਦੇ ਵਿੱਚ ਤੁਸੀਂ ਐਂਟਰੀ ਨਹੀਂ ਕਰਨੀ, ਬਾਹਰ ਖੇਤਾਂ ਦੇ ਵਿੱਚ ਘਰ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਟੌਪ ਕਲਾਸ ਦੀ ਬਫੈਲੋ ਜਿਹੜੀ ਮੱਝ ਵਿਕਾਊ ਲਾਈ ਆ ਬਾਈ ਹੁਣਿਆਂ ਨੇ। ਕਿੰਨੇ ਦਿਨਾਂ ਦੀ ਸੂਈ ਆ, ਕਿੰਨਾ ਦੁੱਧ ਤਿਆਰ ਆ, ਕੀ ਰੇਟ ਕਰਦੇ ਆ, ਆਓ ਕਰਦੇ ਆ ਗੱਲਬਾਤ ਆਪਾਂ ਬਾਈ ਹੁਣਿਆਂ ਦੇ ਨਾਲ। ਤੁਸੀਂ ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜੇ ਵੀਰ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਨ੍ਹਾਂ ਨੇ ਕੀਤਾ ਹੋਇਆ ਉਹ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ, ਤੁਸੀਂ ਸੁਣਾਓ ਜੀ?
ਸਿਹਤਾਂ, ਘਰ ਪਰਿਵਾਰ ਵੀਰੇ?
ਬਹੁਤ ਵਧੀਆ ਜੀ, ਠੀਕ ਠਾਕ।
ਚਲੋ ਸ਼ੁਕਰ ਆ ਬਾਈ। ਅੱਛਾ ਵੱਡੇ ਵੀਰੇ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਬਾਈ।
ਆਪਣਾ ਨਾਮ ਗੁਰਨਾਮ ਸਿੰਘ ਹੈ ਜੀ, ਸਨ of Baldev Singh, ਪਿੰਡ ਤੁੰਬੜਭੰਨ, ਜ਼ਿਲ੍ਹਾ ਫਿਰੋਜ਼ਪੁਰ ਜੀ।
ਠੀਕ ਆ ਬਾਈ। ਅੱਛਾ ਵੱਡੇ ਵੀਰੇ, ਜਿਹੜੀ ਆਪਾਂ ਝੋਟੀ ਵੇਚਣੀ ਆ, ਇਹ ਕਿੰਨਵਾਂ ਸੂਆ ਸੂਈ ਆ ਬਾਈ?
ਦੂਜੇ ਸੂਏ ਸੂਈ ਹੈ ਜੀ ਇਹ।
ਦੂਜੇ ਸੂਏ ਸੂਈ ਆ।
ਹਾਂਜੀ, ਛੇ ਦਿਨ ਹੋ ਗਏ ਸੂਈ ਨੂੰ ਜੀ।
ਕਿੰਨੇ ਦਿਨ ਹੋ ਗਏ ਬਾਈ ਇਹਨੂੰ? ਛੇ ਦਿਨ ਹੋ ਗਏ।
ਹਾਂਜੀ
ਛੇਆਂ ਦਿਨਾਂ ਦੀ ਸੂਈ ਥੱਲੇ ਕਿੰਨੀਆਂ ਕੁ ਦੁੱਧ ਤਿਆਰ ਹੋਊਗਾ ਹੁਣ?
ਵੀਰੇ, ਸਾਢੇ ਕੁ ਪੰਜ ਕਿਲੋ ਦੇ ਕਰੀਬ ਡੰਗ ਦਾ ਹੈਗਾ ਜੀ।
ਮਤਲਬ ਗਿਆਰਾਂ ਕੁ ਕਿਲੋ ਦੇ ਆਸੇ-ਪਾਸੇ ਹੈਗਾ।
ਹਾਂਜੀ, ਬਾਕੀ ਤੋਲਿਆ ਹੈ ਨਹੀਂ ਆਪਾਂ ਹਜੇ ਕੋਈ, ਕੱਟੇ ਨੂੰ ਚੰਘਾ ਕੇ ਮਤਲਬ ਵੈਸੇ ਚੋ ਲਈਦਾ, ਦੋ ਥਣ ਚੋਈਦੇ ਆ।
ਅੱਛਾ ਤੇਰਾ ਆਈਡੀਆ? ਹਾਂ ਠੀਕ ਆ, ਠੀਕ ਆ ਬਾਈ, ਠੀਕ ਆ। ਜੀ ਹੁਣ ਆਪਣਾ ਆਪਦੇ ਪਸ਼ੂ ਤੇ ਮਾਣ ਹੁੰਦਾ ਵੀ ਆਪਣਾ ਪਸ਼ੂ ਇੰਨਾ ਦੁੱਧ ਦੇ ਦੂਗਾ, ਐਤਕੀ ਕਿੱਡਾ ਕੁ ਆਈਡੀਆ ਕੀ ਦੁੱਧ ਦੇ ਦੂਗੇ?
ਹਾਂਜੀ ਵੀਰੇ, ਪੰਦਰਾਂ ਕਿਲੋ ਪਲੱਸ ਜਾਣਾ ਚਾਹੀਦਾ ਜੀ।
ਜਾਣਾ ਚਾਹੀਦਾ ਜਿਵੇਂ ਝੋਟੀ ਚਾਰਾਂ ਦਿਨਾਂ ਦੀ ਸੂਈ ਚੱਲ ਪਈ ਹਨਾ।
ਹਾਂਜੀ ਹਾਂ ਹਾਂਜੀ
ਹੂੰ, ਤੇ ਚਵਾ ਕਿਵੇਂ ਲੱਗਾ ਬਾਈ?
ਚਵਾ ਬਈ ਬਹੁਤ ਵਧੀਆ ਹੈਗਾ ਇਹਦਾ। ਪਿਛਲੇ ਪਿਛਲੇ ਸਾਲ ਵੀ ਮਤਲਬ ਤੇਰ ਸਾਢੇ ਤੇਰਾਂ ਚੌਦਾਂ ਲੀਟਰ ਦਿੰਦੀ ਰਹੀ ਆ।
ਪੋਲੀ ਆ ਜਮਾ ਬਾਈ ਇਹ ਦੁੱਧ ਹੈ?
ਹਾਂਜੀ,
ਠੀਕ ਆ ਵੀਰੇ। ਅੱਛਾ ਮਗਰ ਇਹਦੇ ਜਾਨਵਰ ਕੀ ਆ ਗਿਆ ਬਾਈ?
ਮਗਰ ਕੱਟਾ ਜੀ।
ਕੱਟਾ ਆ ਗਿਆ। ਅੱਛਾ ਰੇਟ ਤਾਂ ਆਪਾਂ ਦੱਸਤਾ, ਹੁਣ ਤੋਰੀਏ ਨੂੰ ਕੱਢੀਏ ਬਾਹਰ ਨੂੰ ਵੀਰੇ, ਮਾੜਾ ਖੋਲੀ ਵੀਰੇ ਨੂੰ।
ਹਾਂਜੀ ਵੀਰੇ।
ਲੈ ਵੀ ਮਿੱਤਰੋ, ਹੁਣ ਮੈਂ ਤੁਹਾਨੂੰ ਉਹਨੂੰ ਤੁਰਦੀ ਫਿਰਦੀ ਦਿਖਾ ਦੂੰਗਾ। ਬਾਈ ਇੱਥੇ ਰੋਕ ਲੈ ਵੀਰੇ ਇੱਕ ਮਿੰਟ, ਬਾ ਬੰਦ ਦੇ ਵੀਰੇ।
ਥਾਣਾ ਸੁਣਾ ਦਾ ਗੈਪ ਗੋ ਬਹੁਤ ਚੰਗਾ ਹਨਾ ਬਾਈ?
ਹਾਂਜੀ ਬਾਈ।
ਹੂੰ, ਪਿੱਛੋਂ ਕਰੀ ਵੀਰੇ ਇਹਨੂੰ ਮਾੜੀ, ਝੋਟੀ ਚੰਗੀ ਬਹੁਤ ਆ ਯਾਰ ਬਾਈ। ਸਾਰੇ ਪੰਦਰਾਂ ਕਿਲੋ ਦੁੱਧ ਟੌਰ ਨਾ ਦੇ ਜੂਗੀ ਬਾਈ। ਅੱਛਾ, ਮਗਰ ਕੱਟਾ ਆ ਗਿਆ ਹੈ।
ਮਗਰ ਘਟਾ ਬਾਈ।
ਅੱਛਾ, ਕਿ ਸੀਮਨ ਸੂਮਨ ਦਾ ਪਤਾ ਕੱਟੇ ਦਾ ਕਿ ਨਹੀਂ ਵੀਰੇ?
ਇਹ ਜਿਹੜੀ ਵੀਰੇ ਰੁਸਤਮੇ ਹਿੰਦੁਸਤਾਨ ਹੈ, ਉਹ ਟੀਕਾ ਹੈ ਵੀਰੇ।
ਰੁਸਤਮ ਹਿੰਦੁਸਤਾਨ ਦਾ ਹੈ।
ਹਾਂਜੀ ਵੀਰੇ।
ਠੀਕ ਆ, ਰੁਸਤਮ ਹਿੰਦ ਦਾ ਬੱਚੇ ਦਾ ਟੀਕਾ ਮਿੱਤਰੋ। ਤੇ ਵੀਰੇ ਬੱਚਾ ਲਾ ਦਈਏ ਮਾੜੀਆਂ ਜੀ?
ਹਾਂਜੀ ਵੀਰੇ।
ਹਾਂ, ਛੱਡੀ ਕੱਟੀ ਵੀਰੇ, ਮਾਰਦੀ ਧਾਰਾਂ ਤੋਂ ਰਹਿੰਦੀਆਂ। ਲੈ ਵੀ ਮਿੱਤਰੋ, ਤੁਹਾਨੂੰ ਚਵਾ ਵੀ ਹੈ ਜਿਹੜਾ ਉਹ ਮੈਂ ਵਿਖਾ ਕੇ ਜਾਊਂਗਾ, ਕਿਉਂਕਿ ਹੁਣ ਤਾਂ ਦੋ ਮਿੰਟ ਵੱਧ ਲੱਗ ਜਾਣਗੇ, ਕੋਈ ਚੱਕਰ ਨਹੀਂ।
ਚੱਲ ਉਧਰ ਹੋ ਜਾ।
ਲੈ ਓਕੇ, ਆਹ ਹੁੰਦੀ ਹੈ ਜਿਹੜੀ ਮੈਂ ਘਰਾਣੇ ਦੀ ਮੈਂ ਨਾ ਬਾਈ, ਉਹਨੂੰ ਉਹਦਾ ਪਤਾ ਚਵਾ ਬੱਚਾ ਛੱਡੇ ਸਾਰੀ ਲੱਗ ਜਾਂਦਾ ਹੁੰਦਾ ਵੀ ਮੈਂ ਕੀ ਕਰੂਗੀ ਬਾਈ। ਜਿਹੜਾ ਸਿਆਣਾ ਬੰਦਾ, ਵੱਡਾ ਬੰਦਾ ਹੁੰਦਾ ਨਾ ਹਮੇਸ਼ਾ, ਜਿਵੇਂ ਆਪਾਂ ਕਹਿ ਦਿੰਦੇ ਆ ਪਾਰਖੂ ਬੰਦਾ, ਉਹ ਮੇਰਾ ਮੰਡੀਆਂ ਦੇ ਵਿੱਚ ਜਦੋਂ ਜਾਈਦਾ ਉਹ ਅਗਲੇ ਪਹਿਲਾਂ ਪਸਮਾ ਤੋਂ ਆਈਡੀਆ ਲਾ ਲੈਂਦੇ ਆ ਵੀ ਮੈਂ ਕਿੰਨਾ ਦੁੱਧ ਦਊਗੀ ਤੇ ਕੀ ਕਰੂਗੀ। ਇਹ ਵੱਡੀਆਂ ਗੱਲਾਂ ਹੁੰਦੀਆਂ, ਕਿਉਂਕਿ ਤਜਰਬੇ ਹੋ ਜਾਂਦੇ ਆ ਜਿਵੇਂ ਜਿਵੇਂ ਬੰਦੇ ਦੀ ਕਿਸੇ ਕੰਮ ਦੇ ਵਿੱਚ ਉਮਰ ਬਤੀਤ ਹੁੰਦੀ ਆ। ਬਹੁਤ ਚੰਗੀ ਮੈਂ ਆ, ਟਿਕਾਣਾ ਝੋਟੀ ਦਾ ਬਹੁਤ ਚੰਗਾ ਵਾ, ਕੱਦ ਬਹੁਤ ਵਧੀਆ ਵਾ, ਸਰੀਰਕ ਵਾਲੇ ਪੱਖ ਬਹੁਤ ਵਧੀਆ ਵਾ, ਲੇਵੇ ਦੀ ਸਾਫ ਸੁਥਰੀ ਆ। ਰੇਟ ਇੱਕ ਲੱਖ ਕਿੰਨਾ ਸੀ ਵੀਰੇ?
ਇੱਕ ਲੱਖ ਵੀਹ ਹਜ਼ਾਰ ਰੁਪਏ।
ਵੀਹ ਹਜ਼ਾਰ ਰੁਪਈਆ ਰੇਟ ਆ ਇਹਦਾ ਮਿੱਤਰੋ। ਇੱਕ ਲੱਖ ਵੀਹ ਹਜ਼ਾਰ ਦੇ ਵਿੱਚੋਂ ਮਾਣ ਤਾਣ ਵੀ ਹੋ ਜਾਊਗਾ। ਤੇ ਫਿਰ ਬਾਈ ਸੋਚੀਏ ਤਾਂ ਝੋਟੀ ਵੀ ਬਹੁਤ ਚੰਗੀ ਆ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਵੀ ਪਸ਼ੂ ਪਸ਼ੂ ਦਾ ਰੇਟ। ਹੁਣ ਵੀਰੇ ਨੇ ਰੇਟ ਕੀਤਾ, ਆਪਾਂ ਨੂੰ ਸਕੂਨ ਆ ਵੀ ਇਹ ਵਿਕੂਗੀ, ਕਿਉਂਕਿ ਕਈ ਵਾਰੀ ਬੰਦੇ ਚੀਜ਼ ਦਾ ਰੇਟ ਜਿਹੜਾ ਸਾਡੀ ਸਮਝੋ ਵੀ ਲੰਘਿਆ ਹੁੰਦਾ, ਤੁਸੀਂ ਕਹਿ ਦਿੰਦੇ ਆ ਅਗਲੇ ਨੂੰ ਸਮਝਾ ਦਿਆ ਕਰੋ, ਪਰ ਸਮਝਾਈਏ ਕੀ, ਜਿੱਥੇ ਵੀਰੇ ਮੰਨ ਲਓ ਕੋਈ ਦਸ ਪੰਜ ਦਾ ਫਰਕ ਹੋਵੇ ਉੱਥੇ ਅਸੀਂ ਵੀ ਕੱਢਦੇ ਚੰਗੇ ਲੱਗਦੇ ਆ, ਨਹੀਂ ਤਾਂ ਅਗਲਾ ਅੱਗੋਂ ਜਵਾਬ ਦਿੰਦਾ ਬਾਈ ਤੂੰ ਪੱਠੇ ਪਾ ਕੇ ਗਿਆ ਸੀ ਫਿਰ, ਹਨਾ। ਇਹ ਤੋਂ ਬਿਹਤਰੀਨ ਗੱਲ ਇਹ ਹੁੰਦੀ ਆ ਵੀ ਚੁੱਪ ਕਰਕੇ ਮੁੜਨ ਦੀ ਕੋਸ਼ਿਸ਼ ਕਰੀਦੀ ਆ। ਦੇਖ ਸਕਦੇ ਆ ਤੁਸੀਂ ਮਿੱਤਰੋ, ਪਸਮਾ ਜਿਹੜਾ ਇਹਨੇ ਬੱਚੇ ਨੂੰ ਹਨਾ ਸੱਟਤਾ ਹਨਾ ਵੀਰੇ, ਪਸਮਾ ਤਾਂ ਘਰ ਆਈ ਹੈ ਨਾ ਬਾਈ?
ਨਹੀਂ। ਹਾਂਜੀ ਵੀਰੇ, ਥੋੜ੍ਹਾ ਥੋੜ੍ਹਾ ਕੀਤਾ ਜੀ।
ਹਾਂ, ਉੱਪਰਾ ਤਾਂ ਕਰ ਹੀ ਜਾਂਦੇ ਬਾਈ।
ਤੁਹਾਡੇ ਲਈ ਝਾਕੀ ਜਾਂਦੀ ਨਾ, ਉਹਦਾ ਕਰਕੇ ਥੋੜ੍ਹਾ।
ਲੈ ਮਿੱਤਰੋ, ਪਸਮਾ ਕਰ ਆਈ ਹੈ ਕਰਮ ਵਾਲੀ। ਹੁਣ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਇਹਦੀਆਂ ਵਿਖਾ ਦਿੰਦੇ ਹਾਂ। ਮੈਂ ਥੱਲੇ ਹੀ ਮਾਰਦੇ, ਦੋ ਦੋ ਧਾਰਾਂ ਹੀ ਮਾਰਨੀਆਂ ਵੀਰੇ, ਫਿਰ ਚੋ ਲਿਓ ਤੁਸੀਂ ਜਦੋਂ ਮੈਂ ਚਲਾ ਗਿਆ।
ਲਿਆ ਬਾਲਟੀ।
ਬਾਪਾ ਕਿ ਥਾਣੇ ਐ ਮਾੜੀ ਲੱਤ ਇਹਦੀ ਆ ਜਿਹੜੀ ਪਿੱਛੇ ਨੂੰ ਕਰਦੀ। ਹਾਂ ਓਕੇ, ਦੋਵਾਂ ਹੱਥਾਂ ਨਾਲ ਮਾਰਦੇ ਵੀਰੇ। ਕਿਆ ਬਾਤ ਆ, ਚਵਾ ਵੀ ਬਹੁਤ ਚੰਗਾ ਹਨਾ ਬਾਈ।
ਹਾਂਜੀ ਵੀਰੇ।
ਬਸ ਠੀਕ ਆ, ਓਕੇ। ਕੋਈ ਨਾੜ ਗੰਢ ਭੂਰ ਛਿੱਟਾ ਹੈ ਨਹੀਂਗਾ ਮਿੱਤਰੋ, ਚਵਾ ਓਕੇ ਆ ਜਮਾਂ ਮੈਂ ਦਾ। ਤੇ ਥਣ ਵੇਖੋ ਵੀਰੇ, ਹੁਣ ਵੀ ਮਾੜੀ ਜਿਹੀ ਐ ਨੂੰ ਕੱਢ ਲਾਂਗੇ ਬਾਹਰ ਨੂੰ ਆਪਾਂ, ਕੱਢੀ ਮਾੜੀ ਜੀ ਬਾਹਰ ਨੂੰ, ਲੰਮੀ ਤੋਰ ਦਈਏ ਮਾੜੀ ਜੀ ਨੂੰ।
ਹਾਂਜੀ ਹਾਂਜੀ, ਕੱਢ ਲੈਂਦੇ ਜੀ।
ਪਸਮਾ ਦੇ ਵਿੱਚ ਮੈਂ ਤੁਹਾਨੂੰ ਤੁਰਦੀ ਵੀ ਵਿਖਾ ਦਿੰਦਾ ਮਿੱਤਰੋ।
ਹੁਣ ਕੱਟਾ ਫੜੀ ਮਾੜਾ ਜਿਹਾ।
ਕੋਈ ਤੁਰਿਆ ਜਾਂਦੇ ਨਾਲ ਹੀ ਤੁਰਿਆ। ਚੱਲ ਪੁੱਤ ਚੱਲ, ਐ ਨੂੰ ਲੈ ਜਾ ਵੀਰੇ ਮਾਤਾ ਵਾਲੇ ਪਾਸੇ।
ਚੜਦਾ ਨਹੀਂ ਇਹ ਤਾਂ।
ਹੂੰ ਚੜ ਜਾ ਪੁੱਤ ਚੜ ਜਾ, ਮੈਂ ਤਾਂ ਕੁੱਤਾ ਚੁੱਪ ਕਰਾ, ਮੈਂ ਕੱਢਾ ਦੀ ਗੇੜਾ ਇੱਕ ਹੋਰ ਬਾਲੇ ਆ ਵੀਰੇ, ਬੰਦੇ ਬਈ। ਲੈ ਮਿੱਤਰੋ, ਇਹ ਵੀਡੀਓ ਦੇ ਵਿੱਚ ਜਾਣਕਾਰੀ ਸੀ, ਆਪਾਂ ਨੰਬਰ ਲੈ ਲੈਨੇ ਆ ਵੀਰ ਦਾ ਹੁਣ, ਜਿਹੜੇ ਨੰਬਰ ਤੇ ਤੁਸੀਂ ਗੱਲਬਾਤ ਕਰ। ਅੱਠ ਮਹੀਨੇ ਲਗਾਤਾਰ ਚੋ ਲੈਨੇ। ਅੱਛਾ ਵੀਰੇ, ਨੰਬਰ ਦਈਏ ਇੱਕ ਵਾਰੀ ਬਾਈ, ਦੱਸਿਓ ਵੀਰੇ।
ਹਾਂਜੀ ਬਾਈ ਜੀ, ਨੰਬਰ ਹੈਗਾ ਵੀਰੇ ਛਿਆਨਵੇਂ ਇੱਕ ਇਕਤਾਲੀ ਸੱਤਰ ਜ਼ੀਰੋ ਜ਼ੀਰੋ ਅੱਠ, ਛਿਆਨਵੇਂ ਇੱਕ ਇਕਤਾਲੀ ਸੱਤਰ ਜ਼ੀਰੋ ਜ਼ੀਰੋ ਅੱਠ ਵੀਰੇ।
ਜੀ। ਇੱਕ ਵਾਰੀ ਹੋਰ ਬੋਲ ਦਈਏ ਵੀਰੇ। ਜੀ, ਠੀਕ ਹੈ ਜੀ। ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਪਿੰਡ ਤੁੰਬੜਭੰਨ, ਜ਼ਿਲ੍ਹਾ ਫਿਰੋਜ਼ਪੁਰ ਆ। ਜਦੋਂ ਤੁਸੀਂ ਵੱਡੇ ਹਾਈਵੇ ਤੋਂ ਉੱਤਰ ਕੇ ਤੁੰਬੜਭੰਨ ਪਿੰਡ ਦੇ ਵਿੱਚ ਐਂਟਰੀ ਕਰੋਗੇ ਤਾਂ ਤੁਸੀਂ ਪਿੰਡ ਦੇ ਵਿੱਚ ਐਂਟਰੀ ਨਹੀਂ ਕਰਨੀ, ਬਾਹਰ ਖੇਤਾਂ ਦੇ ਵਿੱਚ ਬਾਈ ਦਾ ਘਰ ਆ। ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਜਿਹੜੇ ਭਰਾ ਨੂੰ ਮੈਂ ਪਸੰਦ ਆ ਸੰਪਰਕ ਕਰ ਲਿਓ। ਧੰਨਵਾਦ।